ਆਏ ਹੋਏ ਨੇ।
ਚੱਲ ਪਰੇ।
ਇਹ ਸਾਡੇ ਦੱਸੂਗੀ ਕਿ ਇਹ ਦੁੱਲੇ ਭੱਟੀਆਂ ਦੀ ਲੋਹੜੀ ਹੁੰਦੀ ਆ, ਇਹ ਕਿੱਦਾਂ ਦੀ ਲੋਹੜੀ ਹੁੰਦੀ ਆ।
ਜੋ ਹੁੰਦਾ ਹੋਈ ਜਾਣ ਦੇ ਫਿਰ।
ਦੱਬੇ ਕੁਚਲਿਆਂ ਨੂੰ, ਦੱਬੇ ਕੁਚਲਿਆਂ ਨੂੰ ਉੱਪਰ ਚੁੱਕਣ ਨੂੰ ਕਹਿੰਦੇ ਨੇ ਲੋਹੜੀ। ਆਲਸ ਛੱਡ ਹੱਕਾਂ ਨੂੰ ਲੜਨ ਨੂੰ ਕਹਿੰਦੇ ਨੇ ਲੋਹੜੀ। ਜਦ ਤੱਕ ਨਾ ਮਿਟਣ, ਜਦ ਤੱਕ ਨਾ ਮਿਟਣ ਇਹ ਭੇਦ, ਉਦੋਂ ਤੱਕ ਡਟਣਾ ਹੈ ਲੋਹੜੀ। ਅੱਗ ਦੇ ਸੇਕ ਵਿੱਚ, ਅੱਗ ਦੇ ਸੇਕ, ਇਹਨਾਂ ਝਾੜੂਆਂ ਦੇ ਸੇਕ ਵਿੱਚ ਬੁਰਾਈਆਂ ਸਾੜਨਾ ਹੈ ਲੋਹੜੀ। ਜੋ ਹਕੂਮਤ ਬੇਇਨਸਾਫੀ ਕਰੇ, ਜੋ ਹਕੂਮਤ ਬੇਇਨਸਾਫੀ ਕਰੇ, ਉਸ ਨੂੰ
ਮਿੰਟ 5 ਰਹਿ ਗਏ, ਬਸ ਕਹਿ ਦੋ।
ਅੱਜ ਉਖਾੜਾਂਗੇ ਇਹਨਾਂ ਨੂੰ ਅਸੀਂ। ਬਸ ਬਸ ਖਾਣਾ ਪੀਣਾ ਨਹੀਂ, ਜ਼ਾਲਮ ਨਾਲ ਟਕਰਾਉਂਦੀ ਹੈ ਲੋਹੜੀ।
ਦੇਣਾ ਉਹਨਾਂ ਅਸੀਂ ਕੁਛ ਨਾ ਕੁਛ।
ਅੱਜ ਟਕਰਾ ਕੇ ਵਿਖਾਵਾਂਗੇ ਇਹਨਾਂ ਨੂੰ। ਕੱਲੇ ਕੱਲੇ ਨੂੰ ਇੱਕ ਜੋੜ ਕੇ ਏਕਾ ਕਰਨਾ ਸਿਖਾਉਂਦੀ ਹੈ ਲੋਹੜੀ। ਜਦ ਜ਼ੁਲਮ ਬੇਹੱਦ ਹੋਵੇ, ਇਹਨਾਂ ਦੇ ਜ਼ੁਲਮ ਦੀ ਹੱਦ ਨਹੀਂ ਰਹੀ ਹੁਣ, ਇਹਨਾਂ ਦੇ ਜ਼ੁਲਮਾਂ ਦੀ ਬੇਹੱਦ ਹੋ ਗਈ ਆ। ਜਦ ਜ਼ੁਲਮ ਬੇਹੱਦ ਹੋਵੇ, ਦੁੱਲੇ ਭੱਟੀ ਬਣਾਉਂਦੀ ਹੈ ਲੋਹੜੀ। ਆ ਸਾਰੇ ਸਾਡੇ ਦੁੱਲੇ ਭੱਟੀ ਬਣ ਕੇ ਆਏ ਹੋਏ ਨੇ। ਜਦ ਹੰਕਾਰ ਵੱਧ ਜਾਵੇ, ਜਦ ਹੰਕਾਰ ਵੱਧ ਜਾਵੇ, ਉਦੋਂ ਕੁਰਸੀ ਤੋਂ ਲਾਹੁੰਦੀ ਹੈ ਲੋਹੜੀ। ਜਦੋਂ ਹੰਕਾਰ ਵੱਧ ਜਾਵੇ, ਉਦੋਂ ਕੁਰਸੀ ਤੋਂ ਲਾਹੁੰਦੀ ਹੈ ਲੋਹੜੀ। ਸਾਰੇ ਕਹੋ, ਜਦ ਹੰਕਾਰ ਵੱਧ ਜਾਵੇ, ਉਦੋਂ ਕੁਰਸੀ ਤੋਂ ਲਾਹੁੰਦੀ ਹੈ ਲੋਹੜੀ। ਜਦੋਂ ਹੰਕਾਰ ਵੱਧ ਜਾਵੇ, ਉਦੋਂ ਕੁਰਸੀ ਤੋਂ ਲਾਹੁੰਦੀ ਹੈ ਲੋਹੜੀ। ਅੱਜ ਕੁਰਸੀਆਂ ਇਹਨਾਂ ਦੀਆਂ ਜਿਹੜੀਆਂ ਹਿੱਲਣਗੀਆਂ, ਉਹਦੀਆਂ ਅਸੀਂ ਇਹਦੇ ਸਾਮਰਾਜਵਾਦ ਦੀਆਂ ਜੜ੍ਹਾਂ ਹਿਲਾ ਕੇ ਜਾਵਾਂਗੇ। ਇਨਕਲਾਬ ਜਿੰਦਾਬਾਦ! ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹਨਾਂ ਦੀ ਇੱਟ ਨਾਲ ਇੱਟ ਖੜਕਾਵਾਂਗੇ ਅਸੀਂ। ਇੱਟ ਨਾਲ ਇੱਟ ਖੜਕਾਉਂਦੀ ਹੈ ਲੋਹੜੀ, ਇੱਟ ਨਾਲ ਇੱਟ ਖੜਕਾਉਂਦੀ ਹੈ ਲੋਹੜੀ। ਜ਼ਾਲਮ ਨਾਲ ਟਕਰਾਉਂਦੀ ਹੈ ਲੋਹੜੀ, ਜ਼ਾਲਮ ਨਾਲ ਟਕਰਾਉਂਦੀ ਹੈ ਲੋਹੜੀ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੰਪਿਊਟਰ ਜਿੰਦਾਬਾਦ! ਜਿੰਦਾਬਾਦ! ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਮਰਜ ਕਰੋ! ਮਰਜ ਕਰੋ, ਮਰਜ ਕਰੋ! ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ! ਮਰਜ ਕਰੋ, ਮਰਜ ਕਰੋ! ਛੇਵਾਂ ਪੇ ਕਮਿਸ਼ਨ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਛੇਵਾਂ ਪੇ ਕਮਿਸ਼ਨ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ!
ਸਤਿਕਾਰਯੋਗ ਸਾਥੀਓ, ਆਪਾਂ ਪ੍ਰਸ਼ਾਸਨ ਨੂੰ ਇਹ ਦੱਸਣਾ ਆ ਵੀ ਅਸੀਂ ਲੋਹੜੀ ਅਮਨ ਅਰੋੜਾ ਜੀ ਕੋਲ ਇਸ ਕਰਕੇ ਬਾਲਣ ਆਏ ਸੀਗੇ ਕਿ ਅਮਨ ਅਰੋੜਾ ਜੀ ਸਾਨੂੰ ਦੋ ਵਾਰ ਮੀਟਿੰਗ 'ਚ ਕਹਿ ਚੁੱਕੇ ਆ ਵੀ ਤੁਹਾਡਾ ਕੰਮ ਹੋਇਆ ਪਿਆ, ਬਸ ਕੰਮ ਐਲਾਨ ਕਰਨਾ ਸੀ। ਤੇ ਨੋਟੀਫਿਕੇਸ਼ਨ ਦੇ ਅਸੀਂ ਕਰ ਰਹੇ ਆ। ਅਸੀਂ ਅੱਜ ਥੱਕ ਹਾਰ ਇੰਨੀ ਠੰਡ 'ਚ, ਇੰਨੀ ਬਾਰਿਸ਼ ਵਿੱਚ ਇੱਥੇ ਆ ਕੇ ਤੇ ਆਹ ਝਾੜੂ ਲੋਹੜੀ ਬਾਲੀ ਆ। ਇਹਦੇ ਵਿੱਚ ਅਸੀਂ ਸਾਰਿਆਂ ਨੂੰ ਇਹ ਦੱਸਣਾ ਕਿ ਇਹਦੇ ਵਿੱਚ ਤਾਂ ਕੋਈ ਪ੍ਰਸ਼ਾਸਨਿਕ ਉਹਦਾ ਐਲਾਨ ਨਹੀਂ ਕੀਤਾ, ਅਸੀਂ ਉਹੀ ਕੀਤਾ ਸਭ। ਇਸ ਕਰਕੇ ਕਹੀਂ ਕੋਈ ਮਤਲਬ ਡਰਨ ਦੀ ਲੋੜ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਈ ਜਿਹੜੀ ਉਹ ਇੱਥੇ ਹੈ ਨਹੀਂ ਜ਼ਰੂਰਤ ਕਿਸੇ ਨੂੰ ਵੀ, ਕਿਉਂਕਿ ਇਹ ਕੋਈ ਪ੍ਰਾਪਰਟੀ ਨਹੀਂ ਆ। ਇਹ ਸਾਨੂੰ ਜੋ ਸਾਡੇ ਐਜੀਟੇਸ਼ਨ ਦਾ ਹਿੱਸਾ ਲੱਗਾ, ਅਸੀਂ ਸਿਰਫ ਉਹੀ ਕੀਤਾ ਆ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ, ਸਟੇਬਿਲਿਟੀ ਬਣਾ ਕੇ ਰੱਖੋ, ਇੱਥੇ ਹੀ ਖੜੇ ਹੋ ਜਦ ਤੱਕ ਸਾਡੀ ਅਮਨ ਅਰੋੜਾ ਜੀ ਨਾਲ ਮੀਟਿੰਗ ਹੁੰਦੀ ਆ, ਇੱਥੇ ਖੜੇ ਆ। ਇੱਕ ਦੋ ਦਿਨਾਂ ਬਾਅਦ ਸਾਡਾ ਕਰਿਆ, ਅਸੀਂ ਕੋਈ ਵਿਹਲੇ ਨਹੀਂ ਆ। ਅੱਜ ਸਾਡੇ ਘਰਾਂ ਵਿੱਚ ਭੈਣਾਂ ਲੋਹੜੀ ਦੇ ਲੈ ਕੋਈ ਨੂੰ ਅਸੀਂ ਦੇਣ ਜਾਣਾ ਹੈ। ਸਾਡੇ ਘਰਾਂ 'ਚ ਬੈਠੇ ਤੇ ਅਸੀਂ ਇੱਥੇ ਸਰਕਾਰ ਦਾ ਪਿੱਛੇ ਪਕਾ ਰਹੇ ਆ। ਸਾਡੀ ਕਿੰਨੀ ਬਦਕਿਸਮਤੀ ਆ ਵੀ ਅਸੀਂ ਦੀਵਾਲੀ ਖਾਣਾ ਹੈ, ਲੋਹੜੀ ਵਾਲੇ ਮਾਰਿਆ ਤੇ ਗਾੜੀ ਵਾਲੀ ਤੇ ਲੋਹੜੀ ਵੀ।
Shame, shame, shame! Shame, shame, shame! Shame, shame, shame!
ਫਿਰ ਉਹਦੇ ਨਾਲ ਗੱਲ
ਮੁਰਦਾਬਾਦ, ਮੁਰਦਾਬਾਦ!
ਇਹ ਕਰਕੇ ਆ ਕਿ ਇਹ ਜੋ ਕੀਤਾ, ਇਹ ਸਾਡੀ ਐਜੀਟੇਸ਼ਨ ਦਾ ਹਿੱਸਾ ਆ, ਕਿਉਂਕਿ ਤਿੰਨ ਹੋ ਗਏ ਸਰਕਾਰ ਨੇ ਸਾਡੇ ਕਿੰਨਾ ਕਰ ਲਿਆ, ਰਿਜ਼ਲਟ ਹਮੇਸ਼ਾ ਜ਼ੀਰੋ। ਪਰਸੋਂ ਚੌਥ ਦਾ ਸਾਨੂੰ ਇਹ ਲਾਰਾ ਲਾਇਆ ਗਿਆ ਕਿ ਹੁਣ ਪੇਸ਼ੈਂਟ ਤੇ ਅਜੇ ਨਹੀਂ, ਤੁਹਾਨੂੰ ਡੀਏ ਦੀ ਫਾਈਲ ਜਿਹੜੀ ਉਹ ਅਸੀਂ ਕੱਢ ਦਿੰਦੇ ਆ, ਡੀਏ ਦੀ ਫਾਈਲ ਅਸੀਂ ਕਲੀਅਰ ਕਰ ਦਿੰਦੇ ਆ। ਅਸੀਂ ਉਡੀਕ ਉਡੀਕ ਕੇ ਅੱਜ ਜਿਹੜੀ 12 ਘਰਾਂ ਤੋਂ ਛੇ ਛੇ ਘੰਟੇ ਪੰਜ ਪੰਜ ਸਫ਼ਰ ਕਰਕੇ ਰੈਲੀ ਕਰਨ ਆਏ ਆ। ਇਸ ਕਰਕੇ ਸਰਕਾਰ ਨੂੰ ਬਿਲਕੁਲ ਸ਼ਰਮ ਨਾਂ ਦੀ ਕੋਈ ਚੀਜ਼ ਹੈ ਨਹੀਂ। ਜਿਹੜਾ ਪੜ੍ਹਿਆ ਵਰਗ ਜਿਹੜਾ ਸੜਕਾਂ ਤੇ ਤੁਰਿਆ ਫਿਰਦਾ ਆ ਤੇ ਆਪੇ ਸਰਕਾਰ ਵਧੀਆ ਉਹਨਾਂ ਦਾ ਜਿਹੜਾ ਸਿਰਜਣਹਾਰ ਸਮਾਜ ਆ, ਅਧਿਆਪਕ ਵਰਗ ਆ, ਉਹ ਸਾਰਾ ਸੜਕਾਂ ਤੇ ਆ। ਕ੍ਰਾਂਤੀ ਵੇਖ ਲਓ ਇਹਨਾਂ ਦੀ ਤੇ ਡਰ ਵੇਖੋ ਇਹਨਾਂ ਆ। ਪਹਿਲਾਂ ਇਹ ਦਸੀਏ ਕਿ ਜੇ ਅਸੀਂ ਆ ਇਹਨਾਂ ਦੀਆਂ ਡਾਂਗਾਂ ਵਾਲਾ ਬੈਰੀਕੇਡ ਤੋੜਨ ਤੇ ਆ ਗਏ ਤੇ 1 ਮਿੰਟ ਲੱਗਣਾ ਸਾਨੂੰ। ਇਸ ਕਰਕੇ ਸਾਰੇ ਤਿਆਰ ਰਹੋ, ਤਿਆਰ ਹੋ ਕੇ ਅਮਨ ਅਰੋੜਾ ਜੀ ਨੇ ਨਹੀਂ ਜਾਣਾ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੱਤਾਂਗੇ ਬਈ ਜਿੱਤਾਂਗੇ!
ਲੜਾਂਗੇ, ਲੜਾਂਗੇ!
ਲੜਾਂਗੇ ਬਈ ਲੜਾਂਗੇ!
ਜਿੱਤਾਂਗੇ ਬਈ ਜਿੱਤਾਂਗੇ!
ਮਰਨ ਵਰਤ ਤੇ ਬੈਠੇ ਸਾਥੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੋਨੀ ਸਿੰਗਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਿੰਘ ਕਾਮਰੇਡ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!